ਉਦੋਂ ਜੀ ਕਿਹਦਾ ਘਰ ਵਾ ਤੇ ਘਰਜ ਕੌਣ ਘਰਜ ਕੌਣ ਸਰ ਮੇਰਾ ਨਾਮ ਸੁਖਦੇਵ ਸਿੰਘ ਘਰ ਦੇ ਵਿੱਚ ਮੇਰੀ ਪਤਨੀ ਹਰਜਿੰਦਰ ਕੌਰ ਇੱਕ ਮੇਰੀ ਨੂੰਹ ਹੈ ਉਹਦਾ ਨਾਮ ਹੈਗਾ ਇਹ ਆਪਣਾ ਵਰਿੰਦਰ ਕੌਰ ਇੱਕ ਮੇਰੀ ਪੋਤੀ ਹੈ ਕੋਈ ਸਾਲ ਕ ਦੀ ਅਸੀਂ ਚਾਰੇ ਜੀ ਕਰਨ ਨੇ ਤੋ ਜੀ ਹੋ ਗਿਆ ਜੀ ਸਰ ਆਪਾਂ ਫੁਲਕਾ ਛੱਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਅੱਛਾ ਜੀ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ ਹਾਂ ਬੜਾ ਤਗੜਾ ਧਮਾਕਾ ਹੋਇਆ ਅਸੀਂ ਗੇਟ ਖੋਲ ਕੇ ਵੇਖਿਆ ਅੱਡ ਗੇਟ ਦੇ ਅੰਦਰ ਵੀ ਸਾਰਾ ਛੀਸ਼ੇ ਟੁੱਟ ਗਏ ਨੇ ਸਾਰਾ ਕੁਝ ਹੋ ਗਿਆ ਜੀ ਜਿਹੜੇ ਅਸੀਂ ਬਾਹਰ ਨਿਕਲੇ ਆ। ਇਹਨੇ ਵੇ ਦੀ ਘਟਨਾ ਵਾ ਤੇ ਸਰ ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ ਕਾ ਮੇਰੇ ਮੇਰੀ ਨੂੰਹ ਵੇਖਣ ਲਈ ਸੀ ਸ਼ਾਇਦ ਉਹਦੇ ਕਹਿਣ ਮਤਲਬ 7:00 ਵਜੇ ਕੁਝ ਮਿੰਟ ਦਾ ਟਾਈਮ ਹੈ। ਇਹ ਕਿਉਂ ਇਹ ਘਟਨਾ ਵਾਪਰੀ ਕੋਈ ਅੰਦਾਜ਼ਾ ਹੈ ਕਿਸੇ ਨੂੰ ਲਾਗਦਾ ਸਰ ਕੋਈ ਸਰ ਮੈਂ ਮੇਰਾ ਕੁਪਤੀਜਾ ਹੈ ਪੰਜਾਬ ਪੁਲਿਸ ਦਾ ਗਰਮ ਦਾਸ ਡਿਊਟੀ ਹੈ ਦੀ ਉਹਦਾ ਘੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ ਉਹਦੇ ਕਰਕੇ ਮੇਰੇ ਘਰ ਹੋ ਗਿਆ ਉਹ ਪਤੀ ਜੈ ਕਿ ਰਹਿੰਦਾ ਨਹੀਂ ਰਹਿੰਦਾ ਜੀ ਉਹਦਾ ਘਰ ਆ ਪੈਂਦਾ ਜੀ ਲਾਗੇ ਹੱਲੇ ਉਹ ਅਮਰਥਾ ਚਲ ਗਏ ਨੇ ਉਹਦੇ ਕਰਕੇ ਮੇਰੇ ਤੇ ਕੈਪ ਹੋ ਗਿਆ ਜਦੋਂ ਕਿ ਮੇਰਾ ਉਹਦਾ ਕੋਈ ਲੈਣ ਨਹੀਂ ਦੇਣ ਨਹੀਂ ਉਹ ਮੇਰੇ ਤੋਂ ਵੱਖ ਰਹਿੰਦਾ ਏ ਮੇਰਾ ਨਾ ਕੋਣ ਬੋਲਣ ਨਹੀਂ ਕੁਛ ਨਹੀਂ ਜਦੋਂ ਆਵਾਜ਼ ਆ ਕਿੰਨੀ ਵਾਰ ਸੀ ਸਰ ਤੁਸੀਂ ਅੰਦਾਜ਼ਾ ਤਾਂ ਉਹ ਲਾ ਸਕਦੇ ਨਾ ਇਹ ਤੋਂ ساری ਕੋਠੀ ਦੇ ਸੀਸੀ ਟੁੱਟ ਗਏ ਨੇ ਸਾਰਾ ਟੁੱਟ ਰਿਹਾ ਇਹ ਤੋਂ ਹਵਾਜਨ ਦਾ ਹਰ ਕੋਈ ਲਾ ਸਕਦੇ ਪੁਲਿਸ ਵੀ ਮੌਕੇ ਤੇ ਆਈ ਕੀ ਕਰਕੇ ਪੁਲਿਸ ਮੌਕੇ ਤੇ ਆਈ ਹੈ ਜੀ ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ ਉਹ ਚੁੱਕੇ ਲੱਗੇ ਨੇ ਬਿਨਾਂ ਪੁੱਛੇ ਤੋਂ ਪਤਾ ਨਹੀਂ ਕਿਉਂ ਲੱਗੇ ਨੇ ਇਹ ਮੈਂ ਨਹੀਂ ਕੁਝ ਕਹਿ ਸਕਦਾ ਦੇਖੋ ਇਹ ਬਲਾਸਟ ਹੋਇਆ ਹੈ ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ ਕੋਈ ਜਾਨੀ ਨੁਕਸਾਨ ਨਹੀਂ ਹੈ ਸਰ ਤੁਸੀਂ ਆਹ ਵੇਖੋ ਜਾਰੀ ਟੁੱਟ ਗਈ ਹੈ ਐਂਗਲ ਟੁੱਟ ਗਿਆ ਹੈ ਸ਼ੀਸ਼ੇ ਦੇ ਇੱਕ ਇੱਕ ਪਾਸੇ ਕਰੋ ਤੁਸੀਂ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਇਹ ਬਚਾਰਾ ਹੈ ਉਹ ਕੈਮਰਾ ਟੁੱਟ ਗਿਆ ਜੀ ਉਹ ਵੇਖੋ ਕਿੱਥੇ ਨੇ ਤੁਹਾਡੇ ਵੀਰਿੰਦਰ ਕੌਰ ਜਦੋਂ ਬਲਾਸਟ ਹੋਇਆ ਤੁਸੀਂ ਕੀ ਕਰ ਰਹੇ ਸੀ ਤੇ ਕੌਣ ਕੌਣ ਸੀ ਘਰ ਵਿੱਚ ਡੈਡੀ ਜੀ ਫਾਦਰin ਲੋ ਮਦਰin ਲੋ ਸੀ ਮੈਂ ਆਪਣੀ ਗੁੜੀਆਂ ਨੂੰ ਸੁਵਾਉਣ ਲਈ ਹੀ ਅੰਦਰ ਡੈਡੀ ਸੌਂਗੇ ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵੇੜੇ ਵਿੱਚ ਕੀ ਹੋਇਆ ਕਿ ਦੋ ਜਣੇ ਦੋ ਲੁਕਣਾ ਇੱਥੇ ਆਪਣੇ ਅੰਦਰ ਸੁੱਤੇ ਪਏ ਕੀ ਦੱਸੀ ਹੈ ਕਿ ਕੀ ਹੋਇਆ ਤੇ ਕੀ ਨਹੀਂ ਹੋਇਆ ਕਿੰਨੀ ਕਰਵਾ ਗਏ ਸਰਵਾਤ ਤੋ ਇਹਦਾ ਜਲਾ ਸਕਦੇ ਹੋ ਕੀ ਹੋਦਾ ਕੀ ਨਹੀਂ ਹੋਦਾ ਜਲਾ ਸਕਦੇ ਦੱਸੋ ਕੀ ਚੀਜ਼ ਬਣੀ ਹੋਊਗੀ ਉਹ ਤੇ ਸਾਨੂੰ ਕੁਝ ਨਹੀਂ ਪਤਾ ਕਮਰੇ ਵਿੱਚ ਇੱਕ ਚੀਜ਼ ਆਈ ਹੈ ਦੋ ਮਿੰਟ ਮੋਟੇ ਸਕੇ ਗਿਆ ਹੈ